ਭੱਜ ਲਿਆ, ਉਹ ਭੱਜ ਲਿਆ, ਉਹ ਭੱਜ ਲਿਆ, ਭੱਜ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਮੁਲਾਜ਼ਮ ਫਿਰਦੇ ਆ ਪੁਲਿਸ ਵਾਲੇ ਖੇਤਾਂ 'ਚ ਬਈ। ਹੁਣ ਪੂਰੀ ਖਿੱਚ ਹੋਈ ਪਈ ਹੈ ਬਈ ਨਸ਼ਿਆਂ ਦੇ ਖਿਲਾਫ। ਖੇਤਾਂ 'ਚ ਕਾਰਵਾਈਆਂ ਕਾਰਵਾਈ ਪਾਉਣ ਲੱਗ ਗਏ ਤਾਂ।
ਕੀ ਕਰਦੇ ਫਿਰਦੇ ਆ ਬਾਈ ਯਾਰ?
ਪਤਾ ਨਹੀਂ, ਪੰਜ ਛੇ ਜਣੇ ਹਨਾ?
ਹੂੰ, ਪੰਜ ਛੇ ਜਣੇ।
ਪੰਜ ਛੇ ਜਣੇ ਆ ਬਾਈ, ਚਾਰ ਪੰਜ ਉਧਰ ਲੰਘੇ, ਇੱਕ ਆ ਖੜਾ ਹੈ, ਤਿੰਨ ਚਾਰ ਉਹ ਗੱਡੀ ਕੋਲੇ ਖੜਿਆ। ਉਹ ਖੜੀ ਗੱਡੀ, ਇਹ ਖੜ ਜਾ ਇੱਕ ਮਿੰਟ, ਦਿਖਾ ਜੂਮ ਕਰਕੇ।
ਉਹ ਗੱਡੀ ਖੜੀ।
ਉਹ ਖੜੀ ਗੱਡੀ ਬਾਈ, ਦਿਖਦੀ ਤੁਹਾਨੂੰ? ਤੇ ਪੰਜ ਛੇ ਜਣੇ ਆ ਬਾਈ।
ਨਾਕਾ ਤਾਂ ਨੀ ਲਾਇਆ, ਤਾਂ ਊਂ ਖੜੇ ਕੋਈ ਕੰਮ ਆ।
ਨਾ ਨਾਕੇ ਵਾਲੇ ਤਾਂ ਹੀ ਨਹੀਂ, ਨਾਕਾ ਥੋੜਾ, ਨਾਕਾ ਤਾਂ ਲਾਈ ਨਹੀਂ ਉਹਦੀ ਗੱਡੀ ਊਂ ਖੜੀ ਹੈ।
ਦੂਜੇ ਸੂਏ ਚੜ ਗਏ ਹਨਾ।
ਉਹ ਦੂਜੇ ਬਾਈ ਸੂਏ ਤੇ ਚੜ ਕੇ ਇੱਧਰ ਆ ਜਾ ਕੇ, ਉਹ ਸੂਏ ਤੇ ਉਹ ਫੜ ਲਿਆ।
ਹੂੰ।
ਉਹ ਮੈਨੂੰ ਲੱਗਦਾ ਕੋਈ ਕਿ ਨਹੀਂ ਫੜ, ਮੈਂ ਲੱਗਦਾ ਫੜ ਲਿਆ ਓਏ।
ਫੜਿਆ ਤਾਂ ਹੈਗਾ ਨਾ, ਆਹ ਵੀ ਦੇਖੋ।
ਉਹ ਆਉਂਦੇ ਫੜਿਓ ਕਿਸੇ ਨੂੰ, ਪੱਕੀ ਗੱਲ ਆ, ਫੜੀ ਆਉਂਦੇ ਆ ਓਏ।
ਹੂੰ ਉਹ ਉਹ ਵੀ- ਆਹ ਜਿਹੜਾ ਆ ਫਿਰਦਾ ਸੀ, ਇਹ ਵੀ ਉਧਰ ਤੁਰ ਪਿਆ ਹਨਾ ਹੁਣ।
ਇਹ ਵੀ ਆਂਦਾ ਉਧਰ ਹੀ। ਹਾਂ ਓਏ, ਫੜ ਲਿਆ, ਚੱਕ ਲਿਆ ਮਿੱਤਰਾ ਕੋਈ।
ਹੂੰ। ਜੇ ਨਸ਼ੇੜੀ ਨੂੰ ਉਹ ਉਹ ਜਾਂਦਾ ਦੇਖੋ।
ਭੱਜ ਲਿਆ, ਉਹ ਭੱਜ ਲਿਆ, ਉਹ ਭੱਜ ਲਿਆ, ਭੱਜ ਲਿਆ, ਉਹ ਭੱਜ ਲਿਆ, ਉਹ ਭੱਜ ਲਿਆ, ਉਹ ਭੱਜ ਲਿਆ। ਪਾਤੀ ਕਾਰਵਾਈ ਕਿਸੇ ਦੇ ਓਏ।
ਹੂੰ, ਪੱਕੀ ਸੀ ਏਡੀ ਓਏ ਹਨਾ, ਚਾਰ ਸਫੇਰੇ ਘੇਰਿਆ ਆ ਕੇ।
ਪੱਕੀ ਸੀ ਅੱਡੀ ਸੀ ਬਈ ਉਹ ਦੇਖੋ ਪਰੇ ਪੁਲਿਸ ਕਿੰਨੀ ਫਿਰਦੀ ਓਏ।
ਹੂੰ ਹੂੰ ਉਹ ਦੇਖੋ।
ਮਾਂ ਦਾ ਪੁੱਤਾ ਨਜ਼ਾਰਾ ਬਈ, ਇਹ ਤਾਂ ਭਗਵੰਤ ਮਾਨ ਫੱਟੇ ਚੱਕੀ ਤੁਰਿਆ ਜਾਂਦਾ ਨਾ।
ਹੂੰ ਹੂੰ।
ਧੰਨਵਾਦ ਕਰਦੇ ਆ ਭਗਵੰਤ ਮਾਨ ਦਾ ਬਈ, ਹੁਣ ਤਾਂ ਜਮਾ ਨਸ਼ਿਆਂ ਦੇ ਖਿਲਾਫ ਪੂਰਾ ਸਕੰਜਾ ਕੱਸਤਾ ਯਾਰ।
ਆਹ ਤਾਂ ਕੱਚਾ ਸੀ ਬਈ ਯਾਰ, ਆਹ ਤਾਂ ਇੱਥੇ ਤਾਂ ਜ਼ਰੂਰ ਹੱਕ ਸੀਗਾ ਰੇਡ ਦਾ ਹਨਾ।
ਬੜਾ ਹੈ।
ਇੱਥੇ ਤਾਂ ਰੇਡ ਮਾਰਨ ਦਾ ਹੱਕ ਸੀ।
ਹਾਂ, ਬੜਾ ਕੱਚਾ ਸੀ।
ਬੜਾ ਗੰਦ ਆਉਂਦਾ ਸੀ ਭੈਣ ਦਾ ਇੱਥੇ ਯਾਰ।
ਹਾਂ,
ਇਹਦਾ ਤਾਂ ਬਹੁਤ ਚੰਗਾ ਕੰਮ ਕਰਿਆ ਯਾਰ ਉਹ।
ਆਹ ਮੁੜਿਆ ਹੈ ਨਾ ਓਏ।
ਹੂੰ, ਮੁੜਿਆ ਮੈਂ ਉਹਨੂੰ ਫ- ਉਹ ਫੜਨਾ ਸੀ, ਫੜ ਲਿਆ ਉਹ ਹਨਾ।
ਹਾਂ, ਉਹ ਫੜ ਲਿਆ ਹੁਣ।
ਆਹ ਨਹੀਂ ਪਤਾ ਦੋ ਫੜੇ ਕਿ ਇੱਕ ਫੜੇ ਹਨਾ।
ਪਤਾ ਨਹੀਂ ਬਈ, ਇੱਥੇ ਆਉਂਦੇ ਹੀ ਵਾਲੇ ਹਨਾ ਯਾਰ।
ਫੜੇ ਤਾਂ ਹੈਗੇ। ਉਹ ਵੀ ਬੜੇ ਹਾਂ।
ਚੱਲ ਇਹ ਤਾਂ ਵਧੀਆ ਹੋਇਆ ਯਾਰ, ਚੱਕ ਲਿਆ ਕੁਛ ਯਾਰ।
ਝੁੰਡ ਹੀ ਬਾਹਲਾ ਭੈੜਾ ਯਾਰ ਇੱਥੇ ਸੂਏ ਦਾ।
ਹੂੰ, ਹੁਣ ਤਾਂ ਭਗਵ- ਭਗਵੰਤ ਮਾਨ ਸਿੱਧੀ ਕਾਰਵਾਈ ਪਾਉਂਦਾ ਬਈ।
ਹੱਕ ਵੀ ਹੈਗਾ ਯਾਰ, ਹੱਕ ਵੀ ਹੈਗਾ।
ਵਧੀਆ ਯਾਰ, ਵਧੀਆ ਕੰਮ ਕਰੀ ਜਾਂਦਾ ਤਾਂ। ਹੂੰ, ਜੇ ਐਂ ਕੰਮ ਕਰੀ ਗਿਆ ਫਿਰ ਸਤਾਈ ਚ ਪੱਕਾ ਹੈ ਦੁਬਾਰੇ ਹਨਾ।
ਹੂੰ ਹੂੰ
ਤੇ ਇੱਕ ਉਹਦਾ ਹਾਰਟ ਪੀੜ ਤਾਂ ਮੈਨੂੰ ਮਾੜਾ ਜਿਹਾ ਮਦਦ ਕਰਦੇ ਹਨਾ।
ਹੂੰ ਹੂੰ ਹੂੰ।
ਹੋ ਗਿਆ।
ਬੰਦਾ ਫੜ ਲਿਆ, ਗੱਡੀ ਵੀ ਲੈ ਗਏ ਇੱਥੋਂ।
ਗੱਡੀ ਗਈ, ਹਾਂ, ਫਿਰ ਉਧਰ ਹੀ ਲੈ ਕੇ ਆਉਣਗੇ ਪਰੇ ਦੀ ਹਨਾ।
ਗੱਡੀ ਗਈ ਪਰੇ ਦੀ, ਪਰੇ ਦੀ।
ਉਹ ਪਾਲਿਆ, ਇਹਨੂੰ ਲੈ ਕੇ ਨਹੀਂ ਗਏ ਓਏ ਹੈ।
ਗੱਲਬਾਤ ਇੱਕ ਹੀ ਹੋਈ ਉਹਨਾਂ ਦੀ, ਭਜਾ ਕੇ ਲੈ ਕੇ ਗਏ ਗੱਡੀ ਇੱਥੋਂ ਇੱਥੇ ਦਾ।
ਗੇੜੇ ਦੀ ਜਾਂਦਾ ਤਾਂ ਹਨਾ, ਜਾਂ ਬੰਦੇ ਹੋਰ ਤੇ ਕਾਰਵਾਈ ਪਾਉਣੀ ਹੋ ਫਿਰ।
ਹੂੰ। ਨਾ ਨਾ, ਉਹ ਗੱਡੀ ਤੇ ਜਾਂਦਾ ਉਹਨਾਂ ਨੇ ਬੈਰ ਬੂਰ ਲਸ਼ਕਰ ਤੇ ਵੀ ਮੂਹਰ ਦੀ ਲਿਆ।
ਹੈ। ਠੀਕ ਹੈ।
ਉਹਨਾਂ ਨੂੰ ਸ਼ੱਕ ਸੀਗਾ ਵੀ ਜਾਂ ਤਾਂ ਸੂਏ ਤੇ ਲਾਈ ਬੈਠੇ ਇੱਕ ਉਹ ਬੰਦੇ ਕੁਛ ਕੁਛ ਇੱਥੇ ਲਾਈ ਸੀ ਗੱਡੀ ਇਹਨਾਂ ਨੇ।
ਹਾਂ ਹਾਂ, ਕੁਝ ਬੰਦੇ ਕੁਛ ਇੱਥੇ ਲਾਏ ਸੀ ਬਾਈ, ਕੁਛ ਆ ਖੜੇ ਆ ਤੇ ਕੁਛ ਸੂਏ ਤੇ ਖੜੇ ਸੀ ਹਨਾ।
ਹਾਂ। ਹੂੰ। ਇੱਥੋਂ ਐ- ਉਹਨਾਂ ਨੂੰ ਐਂ ਸ਼ੱਕ ਸੀਗਾ ਵੀ ਐਂ ਬੰਦਾ ਭੱਜੂਗਾ, ਐਂ ਭੱਜੂਗਾ, ਤਾਂ ਮੁਲਾਜ਼ਮ ਮੂਹਰੇ ਲਾਇਆ ਇੱਧਰ ਹਨਾ।
ਕੀ ਐ ਭੱਜੂ ਹਨਾ। ਠੀਕ ਹੈ, ਆਪਣੇ ਨਹੀਂ ਆਉਂਦਾ ਓਏ, ਕੱਟ ਦਈਏ, ਕੱਟ ਦੇ ਭਾਵੇਂ ਕੁਛ ਬੋਲੂਗਾ।
ਕੱਟ ਦੇ ਯਾਰ ਪਰੇ ਕੌਣ ਆ।